ਗੱਲ ਸੁਣੋ, ਬਾਪੂ ਜ਼ਿਆਦਾ ਸਤਾਉਣ ਲੱਗ ਪਿਆ ਹੁਣ।
ਅੱਛਾ।
ਹੋਰ ਇਹਨੇ ਗਾਂਹ ਜਾ ਕੇ ਹੋਰ ਜ਼ਿਆਦਾ ਤੰਗ ਕਰਨਾ। ਤੇ ਨਾਲੇ ਮੇਰੇ ਕੋਲ ਨਹੀਂ ਸਾਂਭਿਆ ਜਾਂਦਾ ਹੁਣ ਰੋਜ਼ ਰੋਜ਼। ਕਦੀ ਤੱਤਾ, ਕਦੀ ਠੰਡਾ, ਇਹਨੂੰ ਕਦੀ ਕੁਛ ਚਾਹੀਦਾ। ਤੇ ਤੁਸੀਂ ਇਹਦਾ ਇੰਤਜ਼ਾਮ ਕਰੋ ਕੋਈ।
ਆਹੋ, ਮੈਨੂੰ ਵੀ ਲੱਗਣ ਡਿਆ ਸਿਹਤ ਠੀਕ ਨਹੀਂ, ਮੈਨੂੰ ਡਾਕਟਰ ਨੂੰ ਬੁਲਾਉਣਾ ਪੈਣਾ ਯਾਰ। ਕਰਦਾ ਡਾਕਟਰ ਨੂੰ।
ਲਾ ਕੇ ਫੋਨ ਤੇ ਦਵਾਈ ਦਵਾ ਕੇ ਨਾ ਪੁਰਾਣੇ ਕਮਰੇ 'ਚ ਛੱਡ ਕੇ ਆਓ ਉਹਨੂੰ। ਇੱਥੇ ਮੇਰੀਆਂ ਸਹੇਲੀਆਂ ਆਉਂਦੀਆਂ, ਫਿਰ ਬੁਰਾ ਲੱਗਦਾ ਬੰਦਾ।
ਮੇਰੇ ਵੀ ਯਾਰ ਦੋਸਤ ਘਰ ਆਉਂਦੇ ਆ, ਮੈਨੂੰ ਗੱਲਾਂ ਕਰਦੇ ਆ, ਛੱਡ ਕੇ ਆਓ ਪਿਛਲੇ ਕਮਰੇ 'ਚ।
ਹਾਂ।
ਚਲੋ ਮੈਂ ਵੇਖਣਾ।
ਵੇਖਣਾ ਨਹੀਂ, ਛੱਡ ਕੇ ਆਓ।
ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਵਧੀਆ। ਉਹ ਨਾ ਘਰ ਆਇਓ ਮਾੜਾ ਜਿਹਾ, ਬਾਪੂ ਦੀ ਨਾ ਤਬੀਅਤ ਠੀਕ ਨਹੀਂ ਥੋੜੀ ਜੀ। ਪਤਾ ਨਹੀਂ ਉਹ ਥੋੜੀ ਖੰਘ ਆਉਣੀ ਤੇ ਬੁਖਾਰ ਜਿਹਾ ਮੈਨੂੰ ਲੱਗਦਾ। ਤੇ ਤੁਸੀਂ ਕਿੰਨੇ ਚਿਰ ਚ ਆ ਰਹੇ ਜੀ? ਚਲੋ ਛੇਤੀ ਆ ਜਾਓ, ਫਿਰ ਮੈਂ ਥੋੜਾ ਬਾਜ਼ਾਰ ਵੀ ਜਾਣਾ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਕੀ ਪਤਾ ਨਹੀਂ, ਸਵੇਰੇ ਚੰਗੇ ਭਲੇ ਸੀ ਤੇ ਪਤਾ ਨਹੀਂ ਹੁਣ ਮੇਰੇ ਖਿਆਲ ਬੁਖਾਰ ਆ ਕਿ ਜਾਂ ਸਾਹ ਔਖੇ।
ਹਾਲ ਹੋਇਆ ਬਜ਼ੁਰਗਾਂ ਨੂੰ? ਤੁਸੀਂ ਕੱਪੜਾ ਹੀ ਨਹੀਂ ਦਿੱਤਾ ਉੱਤੇ ਕੋਈ ਇਹਨਾਂ ਦੇ?
ਉਹ ਮੈਂ ਸੋਚਿਆ ਚੱਲ ਧੁੱਪੇ ਪਏ ਆ ਤੇ ਚੱਲ ਕੱਪੜਾ ਕੀ ਦੇਣਾ ਉੱਤੇ। ਵੇਖਿਓ ਭਲਾ ਕੀ ਗੱਲ ਹੋਈ। ਬਾਪੂ ਜੀ, ਆ ਡਾਕਟਰ ਸਾਹਿਬ ਆਏ ਆ। ਕੋਈ ਨਹੀਂ, ਲੰਮੇ ਪਏ ਰਹੋ।
ਬਜ਼ੁਰਗੋ, ਕੀ ਹੋਇਆ ਵਾ? ਸਾਹ ਆਉਂਦਾ ਚੰਗੀ ਤਰ੍ਹਾਂ?
ਸਾਹ ਮਾੜਾ ਮੋਟਾ ਆਉਂਦਾ।
ਕਿੰਨੇ ਕੁ ਚਿਰ ਤੋਂ ਬਿਮਾਰ ਆ?
ਉਹ ਪਤਾ ਨਹੀਂ, ਸਵੇਰ ਦੇ ਢਿੱਲੇ ਹੋਏ ਪਹਿਲਾਂ।
ਪਹਿਲਾਂ ਤੇ ਉੱਤੇ ਕੱਪੜਾ ਲਿਆਓ, ਪਾਓ ਕੋਈ ਉੱਤੇ ਨਾ, ਠੰਡ ਆ ਬਾਹਰ।
ਜੁਗਰਾਜ, ਲਿਆਈਂ ਕੰਬਲ ਦਈਂ ਲਿਆ ਕੇ।
ਹਾਂ, ਚੈੱਕਅਪ ਕਰ ਲਿਆ ਵਾ। ਇੱਕ ਮਿੰਟ ਤੁਸੀਂ ਗੱਲ ਸੁਣਿਓ ਜਰਾ।
ਹਾਂਜੀ ਡਾਕਟਰ ਸਾਹਿਬ, ਕੀ ਗੱਲ ਹੋਈ?
ਭਾਜੀ, ਗੱਲ ਇਦਾਂ ਆ ਕਿ ਇਹਨਾਂ ਨੂੰ ਬਿਮਾਰ ਹੋਏ ਨੂੰ ਮਹੀਨਾ ਹੋ ਗਿਆ ਲੱਗਦਾ ਮੈਨੂੰ ਘੱਟ ਤੋਂ ਘੱਟ, ਤੇ ਤੁਸੀਂ ਧਿਆਨ ਨਹੀਂ ਕੋਈ ਵੀ ਇਹਨਾਂ ਵੱਲ ਦਿੱਤਾ, ਤੇ ਇਹਨਾਂ ਦੀ ਹੁਣ ਕੰਡੀਸ਼ਨ ਹੈਗੀ ਆ ਖਰਾਬ, ਤੇ ਕਿਸੇ ਟਾਈਮ ਵੀ ਇਹਨਾਂ ਨੂੰ ਕੋਈ ਪ੍ਰੋਬਲਮ ਹੋ ਸਕਦੀ ਹੈ। ਐਮਰਜੈਂਸੀ ਇਹਨਾਂ ਦੀ ਬਾਈਪਾਸ ਸਰਜਰੀ ਕਰਨੀ ਪੈਣੀ ਆ, ਤੇ ਜਿਹਦੇ ਤੇ ਘੱਟ ਤੋਂ ਘੱਟ ਮੈਨੂੰ ਲੱਗਦਾ ਵੀ 2-3 ਲੱਖ ਰੁਪਇਆ ਲੱਗੂਗਾ। ਤੇ ਐਡਮਿਟ ਪਹਿਲਾਂ ਤੇ ਇਹਨੂੰ ਹੁਣਾਂ ਨੇ ਐਂਬੂਲੈਂਸ ਮੰਗਾ ਕੇ ਸ਼ਿਫਟ ਕਰਾਓ ਇਹਨਾਂ ਨੂੰ, ਤੇ ਫੇਰ ਇਹਨਾਂ ਦਾ ਟ੍ਰੀਟਮੈਂਟ ਜਿਹੜਾ ਚੱਲੂਗਾ ਤੇ ਇਹਨਾਂ ਦਾ ਆਪਰੇਸ਼ਨ ਵੀ ਹੋਣਾ ਵਾ। ਉਹ ਤੁਸੀਂ ਜਲਦ ਤੋਂ ਜਲਦ, ਦੇਰ ਨਾ ਕਰੋ, ਕਿਉਂਕਿ ਕੰਡੀਸ਼ਨ ਉਹਨਾਂ ਦੀ ਬਹੁਤ ਜ਼ਿਆਦਾ ਖਰਾਬ ਆ। ਤੇ ਇਸ ਕਰਕੇ ਤੁਸੀਂ ਮੈਨੂੰ ਦੱਸ ਦਿਓ ਤੇ ਗੱਡੀ ਦੇ ਉੱਤੇ ਤੁਸੀਂ ਬਹਾ ਕੇ ਇਹਨਾਂ ਨੂੰ ਤੇ ਹਸਪੀਟਲ ਪਹੁੰਚਾਓ ਜਲਦੀ ਤੋਂ ਜਲਦੀ।
ਠੀਕ ਆ ਡਾਕਟਰ ਸਾਹਿਬ, ਜਿੱਦਾਂ ਤੁਸੀਂ ਕਹਿੰਦੇ।
ਚੰਗਾ ਜੀ।
ਓਕੇ।
ਕੀ ਕਹਿੰਦੇ ਡਾਕਟਰ ਸਾਹਿਬ?
ਡਾਕਟਰ ਨੇ ਕੀ ਕਹਿਣਾ ਵਾ, ਡਾਕਟਰ ਸਾਹਿਬ ਆਏ ਤੇ ਕਹਿੰਦੇ ਵੀ ਬਾਪੂ ਜੀ ਦਾ ਆਪਰੇਸ਼ਨ ਹੋਣਾ ਵਾ ਤੇ 2.5-3 ਲੱਖ ਰੁਪਈਆ ਲੱਗਣਾ, ਬਾਈਪਾਸ ਸਰਜਰੀ ਹੋਣੀ ਆ।
2.5-3 ਲੱਖ?
ਤੇ ਹੋਰ ਕੀ।
ਇੰਨੇ ਪੈਸੇ ਉੱਤੇ ਲਾਉਣ ਦਾ ਕੀ ਫਾਇਦਾ? ਉਹਨੇ ਤੇ ਅੱਜ ਵੀ ਮਰਨਾ ਤੇ ਕੱਲ ਨੂੰ ਵੀ। ਉਹ ਮੁੰਡੇ ਨੂੰ ਤੁਸੀਂ ਬੁਲਟ ਲੈ ਕੇ ਦੋਗਾ?
ਆਹੋ, ਬੁਲਟ ਲੈ ਕੇ ਦੋ, ਮੈਂ ਨਹੀਂ ਆਪਣੇ ਯਾਰਾਂ ਸਾਹਮਣੇ ਆਹ ਲੈ ਕੇ ਜਾਣਾ ਸਪਲੈਂਡਰ ਜਿਹਾ।
ਦੱਸੋ, ਜੇ ਬਾਪੂ ਦਾ ਇਲਾਜ ਨਾ ਕਰਾਇਆ ਤੇ ਲੋਕਾਂ ਕੀ ਕਹਿਣਾ ਵਾ?
ਲੋਕਾਂ ਨੂੰ ਮੈਂ ਸਾਂਭ ਲੂੰ ਯਾਰ।
ਤਿੰਨੇ ਬੈਠੇ ਆ, ਦੱਸੋ ਅਸੀਂ ਹੁਣ ਕਰੀਏ ਕੀ?
ਕਰਨਾ ਕੀ ਹੈ? ਚਾਹੇ ਕਿ ਅਨਾਥ ਆਸ਼ਰਮ ਛੱਡ ਕੇ ਆਓ, ਚਾਹੇ ਇਹਨੂੰ ਨਹਿਰੇ ਸੁੱਟੋ, ਇਹਦਾ ਕੰਮ ਮੁਕਾਓ।
ਚਲੋ ਯਾਰ, ਕੀ ਕਰਨਾ ਹੁਣ, ਮਰਿਆ ਤੇ ਹੈ ਹੀ ਆ। ਚਲੋ ਇਹਨੂੰ ਇਦਾਂ ਕਰਦੇ ਆ, ਫਿਰ ਨਹਿਰੇ ਸੁੱਟ ਆਉਂਦੇ ਆ।
ਚਲੋ।
ਚਲੋ।
ਚਲੋ। ਚੱਲ ਫਿਰ ਤੇਰੀ ਦਵਾਈ ਲੈਣ ਚੱਲੀਏ।
ਚਲੋ ਜੀ।
ਨਾਲੇ ਤੁਹਾਨੂੰ ਸ਼ਹਿਰ ਘੁਮਾ ਕੇ ਲਿਆਈਏ।
ਆਪੇ ਲਿਆਓ।
ਨਵੀਂ ਗੱਡੀ ਸਾਡੇ ਕੋਲ।
ਹਾਂਜੀ, ਹਾਂਜੀ।
ਚੱਲ ਬਾਪੂ, ਉਤਰ ਥੱਲੇ ਹੁਣ।
ਉੱਤੇ ਲਿਆਂਦਾ ਜੇ, ਬੰਦਾ ਦਵਾਈ ਲੈਣ ਜਾਣਾ।
ਬਾਪੂ ਦੱਸਨੇ ਆ, ਉਤਰ ਮਾੜਾ ਜਿਹਾ।
ਕੀ ਕਰਨ ਲੱਗੇ ਜੇ?
ਉਹ ਛੇਤੀ ਕਰੋ, ਨਹਿਰ 'ਚ ਸੁੱਟੀਏ ਤੇ ਕੰਮ ਮੁਕਾਈਏ।
ਛੇਤੀ ਕਰੋ, ਕੋਈ ਆ
ਮੇਰਾ ਪਿਓ, ਮੈਂ ਤਾਂ ਗਾਂਹ, ਰੁਕ ਜਾਓ, ਰੁਕ ਜਾਓ।
ਕਿਉਂ, ਕੀ ਗੱਲ ਬਾਪੂ?
ਇੱਥੇ ਨਾ ਸੁੱਟਿਓ, ਮੈਨੂੰ ਗਾਂਹ ਕਰਕੇ ਸੁੱਟਿਓ।
ਕਿਉਂ, ਕੀ ਗੱਲ ਬਾਪੂ?
ਇੱਥੇ ਮੈਂ ਆਪਣਾ ਪਿਓ ਸੁੱਟਿਆ ਸੀ।
ਅੱਛਾ ਪਾਪਾ ਜੀ, ਤੁਸੀਂ ਆਪਣਾ ਪਿਓ ਇੱਥੇ ਸੁੱਟਿਆ ਸੀ, ਹੁਣ ਆਪਾਂ ਤੁਹਾਨੂੰ ਇੱਥੇ ਸੁੱਟਣ ਲੱਗੇ ਆਂ। ਫੇਰ ਮੈਂ ਆਪਣਾ ਪਿਓ ਕਿੱਥੇ ਸੁੱਟੂੰਗਾ?
ਉਹ ਇਹ ਕੀ ਕਰਨ ਡੇ ਆ? ਲੱਗਦਾ ਆਪਣੇ ਪਿਓ ਨੂੰ ਨਹਿਰ 'ਚ ਸੁੱਟਣ ਆਏ ਆ। ਓ ਰੁਕ ਜਾਓ ਪਤੰਦਰੋ।
ਯੁਵਰਾਜ, ਛੇਤੀ ਕਰ, ਇਹਨੇ ਤੇ ਇਦਾਂ ਲੈਕਚਰ ਦਿੰਦੇ ਰਹਿਣਾ, ਛੇਤੀ ਕਰ, ਕੋਈ ਆ ਨਾ ਜੇ ਵੇਖ ਲਵੇ, ਸੁੱਟੋ ਇਹਨੂੰ।
ਜਲਦੀ ਕਰੋ।
ਓਏ ਰੁਕ ਜਾਓ, ਰੁਕ ਜਾਓ ਪਤੰਦਰੋ, ਇਹ ਕੀ ਲੱਗੇ ਕਰਨ ਤੁਸੀਂ? ਉਹ ਤੁਹਾਨੂੰ ਸ਼ਰਮ ਹਯਾ ਕੋਈ ਹੈ ਕਿ ਨਹੀਂ? ਜਿਹੜੇ ਪਿਓ ਨੇ ਤੁਹਾਨੂੰ ਪਾਲ ਪੋਸ ਕੇ ਇੰਨਾ ਵੱਡਾ ਕੀਤਾ, ਤੁਹਾਨੂੰ ਕੰਮਾਂ ਕਾਰਾਂ ਤੇ ਲਾਇਆ, ਉਹਨੂੰ ਤੁਸੀਂ ਨਹਿਰ 'ਚ ਸੁੱਟਣ ਲੱਗੇ ਜੇ। ਕੋਈ ਜਵਾਬ ਹੈ ਤੁਹਾਨੂੰ ਇਸ ਚੀਜ਼ ਦਾ? ਇਲਮ ਹੈ ਵੀ ਤੁਹਾਡੇ ਨਾਲ ਕੀ ਕਰੂਗਾ ਆਹ ਬੱਚਾ ਤੁਹਾਡਾ ਜਿਹੜਾ ਵਾ? ਮੈਂ ਤੇ ਤੁਹਾਡੇ ਘਰ ਆ ਕੇ ਬਾਪੂ ਦੇ ਨਾਲ ਤੁਹਾਡਾ ਰਵੱਈਆ ਸਾਰਾ ਵੇਖ ਲਿਆ ਸੀ। ਬਾਪੂ ਬਾਹਰ ਮੰਜੇ ਤੇ ਕੱਲਾ ਤੁਸੀਂ ਪਾਇਆ ਉਹਨੂੰ, ਨਾ ਕੋਈ ਉੱਤੇ ਕੱਪੜਾ ਦਿੱਤਾ, ਨਾ ਕੋਈ ਦਵਾਈ ਦਾਰੂ। ਆਹ ਕੱਪੜੇ ਕਿੰਨੇ ਦਿਨ ਹੋ ਗਏ ਪਾਏ ਬਾਪੂ ਦੇ, ਤੇ ਅੱਜ ਤੁਸੀਂ ਉਹ ਕਹਿਰ ਕਰਨ ਲੱਗੇ, ਉਹਨੂੰ ਨਹਿਰ 'ਚ ਸੁੱਟਣ ਲੱਗੇ ਜੇ। ਤੇ ਆਹ ਮੁੰਡੇ ਨੇ ਜਿਹੜਾ ਤੁਸੀਂ, ਤੁਹਾਡਾ ਅੱਗੋਂ ਬੱਚਾ, ਇਹਨੇ ਵੀ ਤੁਹਾਨੂੰ ਇਦਾਂ ਹੀ ਸੁੱਟਣਾ ਵਾ। ਬਾਪੂ ਦੱਸਣ ਡਿਆ, ਮੈਂ ਸਾਰਾ ਕੁਝ ਪਿੱਛੇ ਸੁਣਨ ਡਿਆ ਹਾਂ ਵੀ ਮੈਂ ਆਪਣੇ ਪਿਓ ਨੂੰ ਇੱਥੇ ਸੁੱਟਿਆ ਸੀਗਾ। ਇਹਦਾ ਮਤਲਬ ਤੁਸੀਂ ਵੀ ਉਹਨੂੰ ਇੱਥੇ ਸੁੱਟਣ ਲੱਗੇ ਤੇ ਤੁਹਾਡਾ ਪੁੱਤ ਵੀ ਅੱਗੋਂ ਫਿਰ ਤੁਹਾਨੂੰ ਇਦਾਂ ਹੀ ਸੁੱਟੂਗਾ। ਫਿਰ ਤੁਸੀਂ ਠੀਕ ਹੋ? ਤੁਸੀਂ ਇਹ ਦੱਸੋ ਵੀ ਤੁਸੀਂ ਬਜ਼ੁਰਗ ਨਹੀਂ ਹੋਣਾ? ਅੱਜ ਤੁਸੀਂ ਆਪਣੇ ਸਹੁਰੇ ਨੂੰ ਆਪਣੇ ਪਰਿਵਾਰ ਦੇ ਨਾਲ ਰਲ ਕੇ ਉਹਨਾਂ ਨੂੰ ਚੁੱਕਣਾ ਦੇ ਕੇ ਤੇ ਉਹਨੂੰ ਨਹਿਰ 'ਚ ਸੁੱਟਣ ਲੱਗੇ ਜੇ। ਤੁਹਾਡਾ ਵੀ ਪਿੱਛੇ ਬਾਪ ਹੈਗਾ ਵਾ। ਜੇ ਤੁਹਾਡੀ ਭਾਬੀ ਵੀ ਤੁਹਾਡੇ ਪਿਓ ਦੇ ਨਾਲ ਇਦਾਂ ਦਾ ਸਲੂਕ ਕਰੇ ਤੇ ਤੁਹਾਡੇ ਤੇ ਕੀ ਅਸਰ ਹੋਊਗਾ?
ਸਾਨੂੰ ਹੁਣ ਸਾਰੀ ਸਮਝ ਆ ਗਈ ਹੈ, ਤੁਸੀਂ ਕਿੱਦਾਂ ਸਾਨੂੰ ਜੰਮਿਆ, ਪਾਲਿਆ, ਪੜ੍ਹਾਇਆ ਲਿਖਾਇਆ ਤੇ ਇੱਥੋਂ ਤੱਕ ਪਹੁੰਚਾਇਆ। ਤੇ ਚਲੋ ਹੁਣ ਆਪਾਂ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰੀਏ। ਚਲੋ ਹੁਣ ਘਰ ਚੱਲੀਏ।
ਚਲੋ ਬਜ਼ੁਰਗਾਂ ਨੂੰ ਘਰ ਲੈ ਕੇ ਚੱਲੀਏ ਤੇ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰੀਏ। ਬਜ਼ੁਰਗਾਂ ਦੇ ਨਾਲ ਜਿਹੜੀਆਂ ਤੁਸੀਂ ਗਲਤੀਆਂ ਕੀਤੀਆਂ, ਉਹ ਦੁਬਾਰਾ ਇਹਨਾਂ ਨੂੰ ਇੰਨਾ ਕੁ ਸੁੱਖ ਦੇਵੋ ਤਾਂ ਕਿ ਇਹਨਾਂ ਦੀਆਂ ਅਸੀਸਾਂ ਦੇ ਨਾਲ ਤੁਹਾਡਾ ਜਿਹੜਾ ਘਰ ਵਾ, ਉਹ ਸਵਰਗ ਬਣ ਜਾਵੇ।
ਪੁੱਤ, ਤੁਹਾਡਾ ਨਹੀਂ ਕਸੂਰ, ਮੇਰੇ ਕਰਮਾਂ ਦੀ ਸਜ਼ਾ। ਮੈਂ ਆਪਣੇ ਮਾਂ ਪਿਓ ਨਾਲ ਕੀਤਾ, ਉਹ ਤੁਸੀਂ ਕਰ ਰਹੇ ਜੇ। ਕੱਲ੍ਹ ਨੂੰ ਤੁਹਾਡੇ ਬੱਚੇ ਵੀ ਤੁਹਾਡੇ ਨਾਲ ਇਦਾਂ ਹੀ ਕਰਨਗੇ।
ਬਾਪੂ ਜੀ, ਸਾਡੇ ਕੋਲ ਬਹੁਤ ਵੱਡਾ ਪਾਪ ਹੋ ਗਿਆ, ਸਾਨੂੰ ਮਾਫ ਕਰ ਦਿਓ ਤੇ ਸਾਡੇ ਨਾਲ ਘਰ ਚਲੋ। ਸਾਡੇ ਕੋਲ ਬਹੁਤ ਵੱਡੀ ਗਲਤੀ ਹੋ ਗਈ, ਘਰ ਚਲੋ ਸਾਡੇ ਨਾਲ, ਤੁਹਾਡੀ ਸੇਵਾ ਕਰਾਂਗੇ।
ਬਾਪੂ ਜੀ, ਮੇਰੇ ਕੋਲ ਬਹੁਤ ਵੱਡੀ ਗਲਤੀ ਹੋ ਗਈ, ਮੈਨੂੰ ਵੀ ਮਾਫ ਕਰ ਦਿਓ। ਮੈਂ ਵੀ ਹੁਣ ਦੁਬਾਰਾ ਤੋਂ ਕੇਸ ਰੱਖਾਂਗਾ ਤੇ ਨਾਲੇ ਤੁਹਾਡੇ ਕੋਲ ਸ਼ਹੀਦਾਂ ਦੀਆਂ ਕਹਾਣੀਆਂ ਸੁਣਿਆ ਕਰਾਂਗਾ।
ਮੈਨੂੰ ਵੀ ਬਾਪੂ ਜੀ ਮਾਫ ਕਰ ਦਿਓ ਤੇ ਹੁਣ ਤੁਸੀਂ ਸਾਡੇ ਨਾਲ ਘਰ ਚੱਲੋ, ਅਸੀਂ ਤੁਹਾਡੀ ਸੇਵਾ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਅੱਜ ਸ਼ਾਰਟ Movie ਤੁਹਾਡੇ ਸਾਹਮਣੇ ਅਸੀਂ ਪੇਸ਼ ਕੀਤੀ ਹੈ। ਇਹਦਾ ਮੇਨ ਕਾਰਨ ਇਹੀ ਸੀ ਕਿ ਅਸੀਂ ਆਪਣੇ ਬਜ਼ੁਰਗਾਂ ਨੂੰ ਘਰਾਂ ਦੇ ਵਿੱਚ, ਆਪਣੇ ਮਾਤਾ ਪਿਤਾ ਨੂੰ ਉਹਨਾਂ ਦੀ ਬਣਦੀ ਰਿਸਪੈਕਟ ਜਿਹੜੀ ਆ ਜ਼ਰੂਰ ਦਈਏ। ਅਸੀਂ ਛੋਟੇ ਹੁੰਦਿਆਂ ਕਹਾਣੀਆਂ ਸੁਣਦੇ ਆ ਰਹੇ ਹਾਂ ਕਿ ਇੱਕ ਪੁੱਤ ਆਪਣੇ ਪਿਤਾ ਨੂੰ ਦਰਿਆ 'ਚ ਸੁੱਟਣ ਜਾਂਦਾ ਤਾਂ ਪਿਓ ਕਹਿੰਦਾ ਕਿ ਮੈਨੂੰ ਇੱਥੇ ਨਾ ਸੁੱਟੀਂ, ਥੋੜ੍ਹਾ ਅੱਗੇ ਕਰਕੇ ਸੁੱਟੀਂ, ਕਿਉਂਕਿ ਇਸ ਜਗ੍ਹਾ ਤੇ ਮੈਂ ਆਪਣਾ ਪਿਓ ਸੁੱਟਿਆ ਸੀ। ਸੋ ਇਹਦਾ ਮੇਨ ਮੈਸੇਜ ਇਹੀ ਆ ਕਿ ਜੋ ਅਸੀਂ ਆਪਣੇ ਬਜ਼ੁਰਗਾਂ ਨਾਲ ਕਰਾਂਗੇ ਇਸ ਜੀਵਨ ਦੇ ਵਿੱਚ, ਉਹ ਸਾਡੇ ਨਾਲ ਸਾਡੇ ਬੱਚੇ ਵੀ ਜ਼ਰੂਰ ਕਰਨਗੇ। ਸੋ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਪਲੀਜ਼ ਜ਼ਰੂਰ ਦੱਸਿਓ ਤਾਂ ਕਿ ਇਸ ਤਰ੍ਹਾਂ ਦੀਆਂ ਮੋਟੀਵੇਸ਼ਨਲ ਵੀਡੀਓ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹੀਏ। ਸਾਰੇ ਜਿਉਂਦੇ ਵਸਦੇ ਰਹੋ, ਆਪਣੇ ਬਜ਼ੁਰਗਾਂ ਦੀ ਸੇਵਾ ਕਰੋ, ਮਾਤਾ ਪਿਤਾ ਦੇ ਆਗਿਆਕਾਰ ਬਣੋ, ਤਾਂ ਕਿ ਇਹ ਸਾਰੀ ਕੁੱਲ ਲੁਕਾਈ ਸਾਡੀ ਵੀ ਇੱਜ਼ਤ ਕਰੇ ਅਤੇ ਅਸੀਂ ਵੀ ਲੋਕਾਂ ਦੀ, ਆਪਣੇ ਪੇਰੈਂਟਸ ਦੀ ਇੱਜ਼ਤ ਕਰੀਏ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਜੇ ਵੀਡੀਓ ਚੰਗੀ ਲੱਗੇ, ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਦਿਓ ਸਾਰੇ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।